ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਦੌਰਾ ਕਰ ਰਹੇ ਹਾਂ ਅ, ਜਿਹੜਾ ਮੰਡ ਇਲਾਕਾ ਹੈ ਹਲਕਾ ਭੁਲੱਥ ਦਾ, ਦਰਿਆ ਬਿਆਸ ਦੇ ਨਾਲ ਨਾਲ ਜਿਹੜਾ ਧੁੱਸੀ ਬੰਨ ਦੇ ਅੰਦਰ ਆਏ ਹੋ ਅਸੀਂ ਤਕਰੀਬਨ ਤਿੰਨ ਕਿਲੋਮੀਟਰ। ਤੁਸੀਂ ਦੇਖ ਸਕਦੇ ਹੋ ਕਿਵੇਂ ਦਰਿਆ ਬਿਆਸ ਦਾ ਪਾਣੀ ਸਾਰਾ ਚੜਿਆ ਹੋਇਆ, ਲੋਕੀ ਘਰਾਂ ਤੋਂ ਬਾਹਰ ਜਾਣ ਤੋਂ ਮਜਬੂਰ ਹੋ ਗਏ ਨੇ। ਇੱਥੇ ਅਸੀਂ ਮੰਡ ਸਰਦਾਰ ਸਾਹਿਬ ਤੱਕ ਪਹੁੰਚੇ ਹਾਂ, ਮੰਡ ਝੱਡੂ ਵਾਲਾ ਔਰ ਤਲਵੰਡੀ ਕੂਕਾ ਅਤੇ ਹੋਰ ਸਾਰੇ ਇਸ ਮੰਡ ਦੇ ਇਲਾਕੇ ਦਾ ਅਸੀਂ ਟੂਰ ਕੀਤਾ ਵਾ। ਮੇਰੇ ਨਾਲ ਬਹੁਤ ਸਾਰੇ ਪਿੰਡਾਂ ਦੇ ਸਰਪੰਚ, ਪਤਵੰਤੇ ਸੱਜਣ, ਉਹ ਸਾਰੇ ਤੁਸੀਂ ਦੇਖਦੇ ਹੋ ਟਰੈਕਟਰਾਂ ਦੇ ਨੌਜਵਾਨ ਸਾਰੇ ਅੰਦਰ। ਤੇ ਮੈਂ ਅ, ਆਪਣੇ ਇਸ ਸਾਰੇ ਮਸਲੇ ਦਾ ਧਿਆਨ ਪੰਜਾਬ ਸਰਕਾਰ ਦੇ ਰਾਹੀਂ ਤੱਕ ਪਹੁੰਚਾਉਣਾ ਚਾਹੁੰਦਾ। ਡਿਪਟੀ ਕਮਿਸ਼ਨਰ ਕਪੂਰਥਲਾ ਨਾਲ ਮੇਰੀ ਗੱਲ ਹੋ ਚੁੱਕੀ ਹੈ। ਅ, ਜਿਹੜੇ ਚੀਫ ਇੰਜੀਨੀਅਰ ਡਰੇਨੇਜ ਨੇ ਹਰਦੀਪ ਸਿੰਘ ਮਹਿੰਦੀ ਰੱਤਾ, ਜਿਹੜੇ ਪੰਜਾਬ ਦੇ ਦਰਿਆਵਾਂ ਦੇ ਇੰਚਾਰਜ ਨੇ, ਉਹਨਾਂ ਦੇ ਧਿਆਨ ਵਿੱਚ ਸਾਰੀ ਗੱਲ ਲਿਆਤੀ ਆ। ਔਰ ਅ, ਇੱਥੇ ਆਉਣ ਦਾ ਮਕਸਦ ਇਹ ਸੀਗਾ ਕਿ ਅ, ਕਹਿੰਦੇ ਨੇ ਕਿ prevention is better than cure, ਇਲਾਜ ਕਰਨ ਨਾਲੋਂ ਜੇ ਆਪਾਂ ਪਹਿਲਾਂ ਹੀ ਪ੍ਰੀਕਾਸ਼ਨ ਲਈਏ। ਇਹ ਜਰਾ ਦਰਿਆਵਾਂ 'ਚ ਪਾਣੀ ਆ ਰਿਹਾ ਸਾਰਾ ਉੱਪਰੋਂ ਡੈਮਾਂ ਤੋਂ, ਹਿਮਾਚਲ ਤੋਂ, ਉਹਨੂੰ ਕਿਵੇਂ ਰਿਲੀਜ਼ ਕਰਨਾ ਸਾਰੇ ਉੱਥੋਂ ਹਰੀਕੇ ਬਰਾਜ ਤੋਂ, ਕਿਵੇਂ ਉੱਥੇ ਉਹਨੂੰ ਹੈਂਡਲ ਕਰਨਾ ਸਿਚੁਏਸ਼ਨ ਨੂੰ, ਇਹ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ। ਤਾਂ ਮੈਂ ਉਮੀਦ ਕਰਦਾ ਵਾਂ ਕਿ ਅ, ਜਿਹੜੇ ਇੰਪੋਰਟੈਂਟ ਡਿਪਾਰਟਮੈਂਟਸ ਨੇ, drainage department, rehabilitation, disaster manage department, revenue department ਔਰ ਜਿਹੜਾ ਸਾਡੇ ਭਗਵੰਤ ਮਾਨ ਚੀਫ ਮਿਨਿਸਟਰ, ਉਹਨੂੰ ਬੇਨਤੀ ਆ ਕਿ ਇੱਕ ਵਾਰ ਆ ਸਾਰੀਆਂ ਇੰਸਟਰਕਸ਼ਨ ਦੇ ਕੇ ਤੇ ਲੋਕਾਂ ਦੀ ਜਿੰਨੀ ਵੀ ਜਾਨ ਮਾਲ ਤੁਸੀਂ ਬਚਾ ਸਕਦੇ ਹੋ। ਤੁਸੀਂ ਇਹ ਕਾਮਨ ਕਾਜ਼ ਆ, ਤੁਸੀਂ ਸਾਡੇ ਖਿਲਾਫ ਬਦਲਾਖੋਰੀ ਦੀ ਤੇ ਕੋਈ ਕਸਰ ਨਹੀਂ ਛੱਡੀ, ਨਾ ਮੈਨੂੰ ਲੱਗਦਾ ਕੋਈ ਛੱਡਣ ਨੂੰ ਤੁਹਾਡੀ ਗਵਰਨਮੈਂਟ ਤਿਆਰ ਆ। ਉਹ ਕੰਮ ਆਪਣਾ ਕਰੀ ਚਲੋ, ਸਾਨੂੰ ਕੋਈ ਪਰਵਾਹ ਨਹੀਂ ਗੀ, ਲੇਕਿਨ ਸਭ ਤੋਂ ਇੰਪੋਰਟੈਂਟ ਜਿਹੜਾ ਪਬਲਿਕ ਇੰਟਰਸਟ ਆ, ਇਹਨੂੰ ਇਮੀਡੀਏਟਲੀ ਵਾਚ ਕਰਕੇ ਤੇ ਲੋਕਾਂ ਦੀ ਜਿਹੜੀ ਜਾਨ ਮਾਲ ਬਚਾਈ ਜਾਵੇ, ਪਸ਼ੂ ਮਾਲ ਡੰਗਰ ਬਚਾਏ ਜਾਣ। ਮੋਟਰਾਂ ਖਰਾਬ ਹੋ ਰਹੀਆਂ ਨੇ, ਮਸ਼ੀਨਰੀ, ਘਰ ਤੁਸੀਂ ਦੇਖ ਸਕਦੇ ਹੋ। ਇਹ ਅਸੀਂ ਅਹ, ਜਿਹੜਾ ਅਸਲ ਦਰਿਆ ਵਗਦਾ ਉਹਦੇ ਤੋਂ ਤਕਰੀਬਨ ਕ੍ਰੋ ਫਲਾਈਟ ਤੋਂ ਅੱਠ ਨੌ ਸੌ ਮੀਟਰ ਅੰਦਰ ਆ ਔਰ ਤੁਸੀਂ ਬੰਨ ਜਿਹੜਾ ਦਰਿਆ ਦਾ ਹੈ ਐਮਬੈਂਕਮੈਂਟ ਐਮਬੈਂਕਮੈਂਟ ਏਰੀਆ, ਉਹਦੇ ਤੋਂ ਅਸੀਂ ਤਿੰਨ ਕਿਲੋਮੀਟਰ ਅੰਦਰ ਆਏ ਹਾਂ। ਤੋਂ ਮੇਰੇ ਨਾਲ ਸਾਰੇ ਇਲਾਕੇ ਦੇ ਅ, ਪ੍ਰੋਫੈਸਰ ਜਸਵਿੰਦਰ ਸਿੰਘ ਜੀ ਅਤੇ ਹੋਰ ਪਿੰਡਾਂ ਦੇ ਸਰਪੰਚ, ਪਤਵੰਤੇ। ਸਤਨਾਮ ਆਇਆ ਸਰਪੰਚ, ਆਹ ਦੇਖੋ ਸਤਨਾਮ ਸਰਪੰਚ ਪਿੰਡ ਮੰਡ ਤਲਵੰਡੀ ਦਾ ਸਰਪੰਚ ਅਤੇ ਹੋਰ ਸਾਰੇ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ।
ਪਿੰਡ ਕੂਕਾ, ਕੂਕਾ ਤਲਵੰਡੀ, ਮੰਡ ਤਲਵੰਡੀ, ਪਿੰਡ ਰਾਵਾਂ ਦੇ ਸਰਪੰਚ,
ਇਹਨਾਂ ਦਾ, ਰਾਵਾਂ ਦਾ ਅਤੇ ਹੋਰ ਤਲਵੰਡੀਆਂ ਤੋਂ ਸਾਰੇ ਜਿਹੜੇ ਆਏ ਨੇ, ਉਹਨਾਂ ਦਾ ਮੈਂ ਮਸ਼ਕੂਰ ਹਾਂ।
ਤਲਵੰਡੀ ਤੋਂ, ਮੰਡ ਬ੍ਰਾਹਮਣ।
ਆਸ ਕਰਦਾ ਮੰਡ ਬ੍ਰਹਮਵਾਲ ਤੋਂ ਆਸ ਕਰਦਾ ਕਿ ਇਹ ਮਸਲੇ ਨੂੰ ਹੱਲ ਕਰਾਉਣ ਦੀ ਗਵਰਨਮੈਂਟ ਪੁਰਜ਼ੋਰ ਕੋਸ਼ਿਸ਼ ਕਰੇਗੀ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਸ਼ੁਕਰੀਆ, ਧੰਨਵਾਦ, thank you.